ਕੀ ਮਾਮਲਾ ਕੀ ਹੈ ਸਰ?
ਇਹ ਕਰੀਬ ਅਸੀਂ 10 ਕਰੋੜ ਦੇ ਆਸ-ਪਾਸ ਦੀ ਜਿਹੜੀ ਇਹ ਫੇਕ ਕਰੰਸੀ ਫੜੀ ਹੈ। ਇਸ ਦੇ ਨਾਲ ਕੁਝ ਓਲਡ ਜਿਹੜੀ ਕਰੰਸੀ ਨੋਟ ਸੀਗੇ 2-2 ਹਜ਼ਾਰ ਦੇ, 500 500 ਦੇ, ਜਿਹੜੇ ਓਰੀਜਨਲ ਵੀ ਸੀਗੇ, ਜਿਹੜੇ ਬੈਨ ਹੋ ਚੁੱਕੇ ਨੇ। 2000 ਦੇ ਜਿਹੜੇ ਨੋਟ ਹੈ, ਉਹ ਆਲਰੇਡੀ ਆਊਟ ਆਫ ਮਤਲਬ ਜਿਹੜੇ ਹੈਗੇ ਚੱਲਣ ਤੋਂ ਬਾਹਰ ਨੇ ਉਹ। ਤੇ ਉਹਨਾਂ ਦੇ ਬਦਲੇ ਇਹਨਾਂ ਨੇ ਕੀ ਕੀਤਾ ਸੀਗਾ, ਇੱਕ ਇਹਨਾਂ ਨੇ ਕਲਾਊਡ ਸੈਂਡ ਕਰਕੇ ਇੱਕ ਜੀਰਕਪੁਰ ਵਿੱਚ ਜਿਹੜੇ ਦੋਸ਼ੀ ਹੈਗੇ, ਇਹਨਾਂ ਨੇ ਇੱਕ ਆਫਿਸ ਜਿਹੜਾ ਹੈਗਾ ਉਹ ਖੋਲ੍ਹਿਆ ਹੋਇਆ ਹੈ ਜੀ। ਤੇ ਉੱਥੇ ਪਹਿਲਾਂ ਇਹ ਇਹਨਾਂ ਦੇ ਜੋ ਸੰਪਰਕ ਵਿੱਚ ਬੰਦੇ ਆਉਂਦੇ ਸੀਗੇ, ਇਹ ਉਹਨਾਂ ਨੂੰ ਉੱਥੇ ਲੈ ਕੇ ਜਾਂਦੇ ਸੀਗੇ ਜੀ। ਉੱਥੇ ਆਪਣੇ ਆਫਿਸ ਦੀ ਚਕਾਚੌਂਧ ਇਹਨਾਂ ਨੂੰ ਇਹ ਦਿਖਾਉਂਦੇ ਸੀਗੇ। ਬੜਾ ਵੱਡਾ ਆਫਿਸ ਸੀਗਾ ਤੇ ਜਿਹੜੇ ਇਹ ਸੀਗੇ ਖੁਦ, ਇਹ ਬੜੇ ਸ਼ਾਨੋ ਸ਼ੌਕਤ ਨਾਲ ਜਿਹੜੇ ਬੰਦੇ ਹੈਗੇ ਆ, ਇਹ ਰਹਿੰਦੇ ਸੀਗੇ। ਮੋਟੀਆਂ ਮੋਟੀਆਂ ਚੈਨੀਆਂ, ਸੋਨੇ ਦੇ ਕੜੇ, ਇਹ ਉਹ ਕਈ ਚੀਜ਼ਾਂ ਇਹ ਲੋਕਾਂ ਨੂੰ ਮਤਲਬ ਪ੍ਰਭਾਵਿਤ ਕਰਦੇ ਸੀਗੇ ਜੀ ਦਿਖਾ ਕੇ। ਫਿਰ ਆਪਣੀ ਜਿਹੜੀ ਕਲਾਊਡ ਸੈਂਡ ਕੰਪਨੀ ਹੈ ਜਿਹੜੀ, ਇਹਨਾਂ ਨੇ ਦੱਸਿਆ ਵੀ ਸਾਡੀ ਜਿਹੜੀ ਕੰਪਨੀ ਹੈਗੀ ਹੈ, ਇਹ ਡਾਟਾ ਸਟੋਰੇਜ ਦਾ ਕੰਮ ਕਰਦੀ ਹੈ ਔਰ ਜੋ ਕਿ ਐਲੋਨ ਮਸਕ ਦੀ ਕੰਪਨੀ ਹੈ ਅਮਰੀਕਾ ਵਿੱਚ, ਉਹਦੇ ਨਾਲ ਐਫੀਲੀਏਟਡ ਹੈ ਕਿਸੇ ਤਰੀਕੇ ਨਾਲ, ਜਿਸ ਦੇ ਆਧਾਰ ਤੇ ਲੋਕਾਂ ਨੂੰ ਇਹਨਾਂ ਦੇ ਵਿਸ਼ਵਾਸ ਹੋ ਜਾਂਦਾ ਸੀਗਾ। ਫਿਰ ਇਹ ਨਾ ਬੰਦਿਆਂ ਨੂੰ ਲਿਜਾ ਕੇ ਗੱਡੀ ਵਿੱਚ, ਜਿਵੇਂ ਸਾਡਾ ਜਿਹੜਾ ਮੁਦਈ ਮੁਕੱਦਮਾ ਹੈ ਸਾਗਰ ਗੌੜ ਹੈ, ਇਸ ਨੂੰ ਇਹ ਗੱਡੀ ਵਿੱਚ ਬਿਠਾ ਕੇ ਲੈ ਕੇ ਗਏ। ਗੱਡੀ ਦੀ ਡਿੱਕੀ ਜਿੱਥੇ ਆਪਣੇ ਘੱਗਰ ਦਰਿਆ ਹੈ, ਉੱਥੇ ਥੱਲੇ ਨੂੰ ਉਤਰ ਕੇ ਇਹ ਜਿਹੜਾ ਉਸ ਨੂੰ ਉੱਥੇ ਦਿਖਾਇਆ ਇਹਨਾਂ ਨੇ, ਗੱਡੀ ਖੋਲ੍ਹ ਕੇ ਦਿਖਾਈ। ਤੇ ਉੱਪਰ ਇਹਨਾਂ ਨੇ ਕੀ ਕੀਤਾ ਹੋਇਆ ਸੀਗਾ, ਜੋ ਕੱਲ੍ਹ ਸਾਨੂੰ ਪਤਾ ਲੱਗਿਆ, ਜਿਹੜਾ ਉੱਪਰ ਵਾਲਾ ਜਿਹੜਾ ਨੋਟ ਹੁੰਦਾ ਸੀਗਾ, ਸਿਰਫ ਜੋ ਇਹਨਾਂ ਦੀ ਮੋਡਸ ਆਪਰੈਂਡੀ ਹੈ, ਉੱਪਰ ਵਾਲਾ ਜਿਹੜਾ ਉਹ ਨੋਟ ਹੁੰਦੇ ਸੀਗੇ ਉਹ ਓਰੀਜਨਲ ਹੁੰਦੇ ਸੀਗੇ, ਜਿਹੜੇ ਥੱਲੇ ਵਾਲੇ ਹੁੰਦੇ ਸੀਗੇ ਉਹ ਫੇਕ ਹੁੰਦੇ ਸੀਗੇ ਜੀ। ਤੇ ਇਹ ਕਾਫੀ ਬੜੀ ਡਿੱਗੀ ਇਹਨਾਂ ਨੂੰ ਦਿਖਾਉਂਦੇ ਸੀਗੇ। ਇਹਨਾਂ ਨੂੰ ਦੱਸਦੇ ਸੀਗੇ ਲੋਕਾਂ ਨੂੰ ਵੀ ਸਾਡੇ ਕੋਲ ਕਰੀਬ 1000 ਕਰੋੜ ਰੁਪਇਆ ਪਿਆ ਹੈ, ਜੋ ਕਿ ਅਸੀਂ ਇਕੱਲੇ ਇਹਨਾਂ ਨੂੰ RBI ਵਿੱਚ ਜਮ੍ਹਾਂ ਨਹੀਂ ਕਰਵਾ ਸਕਦੇ। ਅਸੀਂ ਤੁਹਾਡੇ ਰਾਹੀਂ, ਤੁਹਾਡੇ ਵਰਗੇ ਜਿਹੜੇ ਸਾਡੇ ਜੋ ਮਤਲਬ ਗੁੱਡ ਫੇਥ ਦੇ ਬੰਦੇ ਨੇ, ਉਹਨਾਂ ਰਾਹੀਂ ਅਸੀਂ ਇਹਨਾਂ ਨੂੰ ਮਤਲਬ RBI ਜਾਂ ਬੈਂਕ ਵਿੱਚ ਜਮ੍ਹਾਂ ਕਰਵਾ ਸਕਦੇ ਹਾਂ। ਜਿਸ ਤੇ ਇਹ ਭੋਲੇ ਭਾਲੇ ਲੋਕਾਂ ਨਾਲ ਮਿਲ ਮਤਲਬ ਠੱਗੀ ਦਾ ਸ਼ਿਕਾਰ ਬਣਾਉਣ ਵਾਸਤੇ ਉਹਨਾਂ ਨੂੰ ਪੈਸੇ ਦਿਖਾ ਕੇ ਉਹਨਾਂ ਤੋਂ ਐਡਵਾਂਸ ਲੈ ਲੈਂਦੇ ਸੀਗੇ ਜੀ। ਜਿਵੇਂ ਸਾਡਾ ਜਿਹੜਾ ਮੁਦਈ ਮੁਕੱਦਮਾ ਹੈ ਸਾਗਰ ਗੌੜ, ਇਸ ਤੋਂ ਵੀ 40 ਲੱਖ ਰੁਪਏ ਲੈ ਲਏ ਸੀਗੇ। ਇਸ ਨੂੰ 80 ਲੱਖ ਰੁਪਏ ਦੇ 2-2 ਹਜ਼ਾਰ ਦੇ ਨੋਟ ਦੇਣੇ ਸੀਗੇ, ਜਦ ਕਿ ਮਤਲਬ ਇਹਨਾਂ ਤੋਂ ਪੈਸੇ ਲੈ ਕੇ ਇਸ ਨੂੰ ਦਿਖਾਤੇ ਸੀਗੇ ਪਹਿਲਾਂ, ਲੇਕਿਨ ਦਿੱਤੇ ਨਹੀਂ ਸੀਗੇ। ਕੱਲ੍ਹ ਦੀ ਜਿਹੜੀ ਗੱਲ ਹੈਗੀ ਹੈ, ਕੱਲ੍ਹ ਇਸ ਦਾ ਇੱਕ ਹੋਰ ਦੋਸਤ ਹੈ, ਉਹਦੇ ਨਾਲ ਵੀ ਸੇਮ ਤਰੀਕੇ ਨਾਲ ਹੀ ਠੱਗੀ ਇਹਨਾਂ ਨੇ 60 ਲੱਖ ਰੁਪਏ ਦੀ ਮਾਰ ਲਈ ਸੀਗੀ। ਉਸ ਤੋਂ ਇਸ ਨੂੰ ਪਤਾ ਲੱਗਿਆ ਵੀ ਜਿਹੜੇ ਕਰੰਸੀ ਨੋਟ ਹੈਗੇ ਹੈ, ਜੋ ਇਹ ਵੀਡੀਓ ਬਣਾ ਬਣਾ ਕੇ ਭੇਜਦੇ ਆ ਫੋਨਾਂ ਤੇ ਔਰ ਦਿਖਾਉਂਦੇ ਨੇ ਉਸ ਤਰੀਕੇ ਨਾਲ, ਇਹ ਸਾਰੀ ਸਾਰੀ ਜਿਹੜੀ ਕਰੰਸੀ ਹੈਗੀ ਹੈ ਫੇਕ।
ਕੀ ਮਾਮਲਾ ਕੀ ਹੈ ਸਰ?
ਇਹ ਕਰੀਬ ਅਸੀਂ 10 ਕਰੋੜ ਦੇ ਆਸ-ਪਾਸ ਦੀ ਜਿਹੜੀ ਇਹ ਫੇਕ ਕਰੰਸੀ ਫੜੀ ਹੈ। ਇਸ ਦੇ ਨਾਲ ਕੁਝ ਓਲਡ ਜਿਹੜੀ ਕਰੰਸੀ ਨੋਟ ਸੀਗੇ 2-2 ਹਜ਼ਾਰ ਦੇ, 500 500 ਦੇ, ਜਿਹੜੇ ਓਰੀਜਨਲ ਵੀ ਸੀਗੇ, ਜਿਹੜੇ ਬੈਨ ਹੋ ਚੁੱਕੇ ਨੇ। 2000 ਦੇ ਜਿਹੜੇ ਨੋਟ ਹੈ ਉਹ ਆਲਰੇਡੀ ਆਊਟ ਆਫ ਮਤਲਬ ਜਿਹੜੇ ਹੈਗੇ ਚੱਲਣ ਤੋਂ ਬਾਹਰ ਨੇ ਉਹ। ਤੇ ਉਹਨਾਂ ਦੇ ਬਦਲੇ ਇਹਨਾਂ ਨੇ ਕੀ ਕੀਤਾ ਸੀਗਾ, ਇੱਕ ਇਹਨਾਂ ਨੇ ਕਲਾਊਡ ਸੈਂਡ ਕਰਕੇ ਇੱਕ ਜੀਰਕਪੁਰ ਵਿੱਚ ਜਿਹੜੇ ਦੋਸ਼ੀ ਹੈਗੇ, ਇਹਨਾਂ ਨੇ ਇੱਕ ਆਫਿਸ ਜਿਹੜਾ ਹੈਗਾ ਉਹ ਖੋਲ੍ਹਿਆ ਹੋਇਆ ਹੈ ਜੀ। ਤੇ ਉੱਥੇ ਪਹਿਲਾਂ ਇਹ ਇਹਨਾਂ ਦੇ ਜੋ ਸੰਪਰਕ ਵਿੱਚ ਬੰਦੇ ਆਉਂਦੇ ਸੀਗੇ, ਇਹ ਉਹਨਾਂ ਨੂੰ ਉੱਥੇ ਲੈ ਕੇ ਜਾਂਦੇ ਸੀਗੇ ਜੀ। ਉੱਥੇ ਆਪਣੇ ਆਫਿਸ ਦੀ ਚਕਾਚੌਂਧ ਇਹਨਾਂ ਨੂੰ ਇਹ ਦਿਖਾਉਂਦੇ ਸੀਗੇ। ਬੜਾ ਵੱਡਾ ਆਫਿਸ ਸੀਗਾ ਤੇ ਜਿਹੜੇ ਇਹ ਸੀਗੇ ਖੁਦ, ਇਹ ਬੜੇ ਸ਼ਾਨੋ ਸ਼ੌਕਤ ਨਾਲ ਜਿਹੜੇ ਬੰਦੇ ਹੈਗੇ ਆ, ਇਹ ਰਹਿੰਦੇ ਸੀਗੇ। ਮੋਟੀਆਂ ਮੋਟੀਆਂ ਚੈਨੀਆਂ, ਸੋਨੇ ਦੇ ਕੜੇ, ਇਹ ਉਹ ਕਈ ਚੀਜ਼ਾਂ ਇਹ ਲੋਕਾਂ ਨੂੰ ਮਤਲਬ ਪ੍ਰਭਾਵਿਤ ਕਰਦੇ ਸੀਗੇ ਜੀ ਦਿਖਾ ਕੇ।
ਫਿਰ ਆਪਣੀ ਜਿਹੜੀ ਕਲਾਊਡ ਸੈਂਟ ਕੰਪਨੀ ਹੈ ਜਿਹੜੀ, ਇਹਨਾਂ ਨੇ ਦੱਸਿਆ ਵੀ ਸਾਡੀ ਜਿਹੜੀ ਕੰਪਨੀ ਹੈਗੀ ਹੈ, ਇਹ ਡਾਟਾ ਸਟੋਰੇਜ ਦਾ ਕੰਮ ਕਰਦੀ ਹੈ ਔਰ ਜੋ ਕਿ ਐਲੋਨ ਮਸਕ ਦੀ ਕੰਪਨੀ ਹੈ ਅਮਰੀਕਾ ਵਿੱਚ, ਉਹਦੇ ਨਾਲ ਐਫੀਲੀਏਟਡ ਹੈ ਕਿਸੇ ਤਰੀਕੇ ਨਾਲ, ਜਿਸ ਦੇ ਆਧਾਰ ਤੇ ਲੋਕਾਂ ਨੂੰ ਇਹਨਾਂ ਦੇ ਵਿਸ਼ਵਾਸ ਹੋ ਜਾਂਦਾ ਸੀਗਾ। ਫਿਰ ਇਹ ਨਾ ਬੰਦਿਆਂ ਨੂੰ ਲਿਜਾ ਕੇ ਗੱਡੀ ਵਿੱਚ, ਜਿਵੇਂ ਸਾਡਾ ਜਿਹੜਾ ਮੁਦਈ ਮੁਕੱਦਮਾ ਹੈ ਸਾਗਰ ਗੌੜ ਹੈ, ਇਸ ਨੂੰ ਇਹ ਗੱਡੀ ਵਿੱਚ ਬਿਠਾ ਕੇ ਲੈ ਕੇ ਗਏ। ਗੱਡੀ ਦੀ ਡਿੱਕੀ ਜਿੱਥੇ ਆਪਣੇ ਘੱਗਰ ਦਰਿਆ ਹੈ, ਉੱਥੇ ਥੱਲੇ ਨੂੰ ਉਤਰ ਕੇ ਇਹ ਜਿਹੜਾ ਉਸ ਨੂੰ ਉੱਥੇ ਦਿਖਾਇਆ, ਇਹਨਾਂ ਨੇ ਗੱਡੀ ਖੋਲ੍ਹ ਕੇ ਦਿਖਾਈ ਤੇ ਉੱਪਰ ਇਹਨਾਂ ਨੇ ਕੀ ਕੀਤਾ ਹੋਇਆ ਸੀਗਾ, ਜੋ ਕੱਲ੍ਹ ਸਾਨੂੰ ਪਤਾ ਲੱਗਿਆ, ਜਿਹੜਾ ਉੱਪਰ ਵਾਲਾ ਜਿਹੜਾ ਨੋਟ ਹੁੰਦਾ ਸੀਗਾ, ਸਿਰਫ ਜੋ ਇਹਨਾਂ ਦੀ ਮੋਡਸ ਆਪਰੈਂਡੀ ਹੈ, ਉੱਪਰ ਵਾਲਾ ਜਿਹੜਾ ਉਹ ਨੋਟ ਹੁੰਦੇ ਸੀਗੇ ਉਹ ਓਰੀਜਨਲ ਹੁੰਦੇ ਸੀਗੇ, ਜਿਹੜੇ ਥੱਲੇ ਵਾਲੇ ਹੁੰਦੇ ਸੀਗੇ ਉਹ ਫੇਕ ਹੁੰਦੇ ਸੀਗੇ ਜੀ। ਤੇ ਇਹ ਕਾਫੀ ਬੜੀ ਡਿੱਗੀ ਇਹਨਾਂ ਨੂੰ ਦਿਖਾਉਂਦੇ ਸੀਗੇ, ਇਹਨਾਂ ਨੂੰ ਦੱਸਦੇ ਸੀਗੇ ਲੋਕਾਂ ਨੂੰ ਵੀ ਸਾਡੇ ਕੋਲ ਕਰੀਬ 1000 ਕਰੋੜ ਰੁਪਇਆ ਪਿਆ ਹੈ, ਜੋ ਕਿ ਅਸੀਂ ਇਕੱਲੇ ਇਹਨਾਂ ਨੂੰ RBI ਵਿੱਚ ਜਮ੍ਹਾਂ ਨਹੀਂ ਕਰਵਾ ਸਕਦੇ, ਅਸੀਂ ਤੁਹਾਡੇ ਰਾਹੀਂ, ਤੁਹਾਡੇ ਵਰਗੇ ਜਿਹੜੇ ਸਾਡੇ ਜੋ ਮਤਲਬ ਗੁੱਡ ਫੇਥ ਦੇ ਬੰਦੇ ਨੇ, ਉਹਨਾਂ ਰਾਹੀਂ ਅਸੀਂ ਇਹਨਾਂ ਨੂੰ ਮਤਲਬ RBI ਜਾਂ ਬੈਂਕ ਵਿੱਚ ਜਮ੍ਹਾਂ ਕਰਵਾ ਸਕਦੇ ਹਾਂ। ਜਿਸ ਤੇ ਇਹ ਭੋਲੇ ਭਾਲੇ ਲੋਕਾਂ ਨਾਲ ਮਤਲਬ ਠੱਗੀ ਦਾ ਸ਼ਿਕਾਰ ਬਣਾਉਣ ਵਾਸਤੇ ਉਹਨਾਂ ਨੂੰ ਪੈਸੇ ਦਿਖਾ ਕੇ ਉਹਨਾਂ ਤੋਂ ਐਡਵਾਂਸ ਲੈ ਲੈਂਦੇ ਸੀਗੇ ਜੀ। ਜਿਵੇਂ ਸਾਡਾ ਜਿਹੜਾ ਮੁਦਈ ਮੁਕੱਦਮਾ ਹੈ ਸਾਗਰ ਗੌੜ, ਇਸ ਤੋਂ ਵੀ 40 ਲੱਖ ਰੁਪਏ ਲੈ ਲਏ ਸੀਗੇ। ਇਸ ਨੂੰ 80 ਲੱਖ ਰੁਪਏ ਦੇ 2-2 ਹਜ਼ਾਰ ਦੇ ਨੋਟ ਦੇਣੇ ਸੀਗੇ, ਜਦ ਕਿ ਮਤਲਬ ਇਹਨਾਂ ਤੋਂ ਪੈਸੇ ਲੈ ਕੇ ਇਸ ਨੂੰ ਦਿਖਾਤੇ ਸੀਗੇ ਪਹਿਲਾਂ, ਲੇਕਿਨ ਦਿੱਤੇ ਨਹੀਂ ਸੀਗੇ। ਕੱਲ੍ਹ ਦੀ ਜਿਹੜੀ ਗੱਲ ਹੈਗੀ ਹੈ, ਕੱਲ੍ਹ ਇਸ ਦਾ ਇੱਕ ਹੋਰ ਦੋਸਤ ਹੈ, ਉਹਦੇ ਨਾਲ ਵੀ ਸੇਮ ਤਰੀਕੇ ਨਾਲ ਹੀ ਠੱਗੀ ਇਹਨਾਂ ਨੇ 60 ਲੱਖ ਰੁਪਏ ਦੀ ਮਾਰ ਲਈ ਸੀਗੀ। ਉਸ ਤੋਂ ਇਸ ਨੂੰ ਪਤਾ ਲੱਗਿਆ ਵੀ ਜਿਹੜੇ ਕਰੰਸੀ ਨੋਟ ਹੈਗੇ ਹੈ, ਜੋ ਇਹ ਵੀਡੀਓ ਬਣਾ ਬਣਾ ਕੇ ਭੇਜਦੇ ਆ ਫੋਨਾਂ ਤੇ ਔਰ ਦਿਖਾਉਂਦੇ ਨੇ ਉਸ ਤਰੀਕੇ ਨਾਲ, ਇਹ ਸਾਰੀ ਸਾਰੀ ਜਿਹੜੀ ਕਰੰਸੀ ਹੈਗੀ ਹੈ ਫੇਕ।